ਕਈ ਵਾਰ ਕੀਤੀ ਹੋਈ ਨਿੱਕੀ ਜਿਹੀ ਗਲਤੀ ਆਪਣਾ ਘਰ ਤੱਕ ਤਬਾਹ ਕਰ ਦਿੰਦੀ ਹੈ। ਇਸ ਕਰਕੇ ਜਿਹੜੇ ਲੋਕ ਵੀ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਉਹ ਆਪਣੇ ਘਰ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਇਹ ਤਿੰਨ ਗਲਤੀਆਂ ਕਦੇ ਨਾ ਕਰਿਓ। ਜਿਨ੍ਹਾਂ ਲੋਕਾਂ ਨੇ ਵੀ ਇਹ ਗਲਤੀਆਂ ਕੀਤੀਆਂ, ਉਹ ਬਾਅਦ ਦੇ ਵਿੱਚ ਮੈਂ ਰੋਂਦੇ ਵੇਖੇ ਨੇ, ਉਹਨਾਂ ਦੇ ਘਰ ਤੱਕ ਤਬਾਹ ਹੋ ਜਾਂਦੇ ਨੇ, ਏਡੇ ਵੱਡੇ ਵੱਡੇ ਨੁਕਸਾਨ ਹੋ ਜਾਂਦੇ ਨੇ ਜਿਹੜੇ ਉਹਨਾਂ ਨੇ ਕਦੀ ਜ਼ਿੰਦਗੀ ਵਿੱਚ ਨਹੀਂ ਸੋਚੇ ਹੁੰਦੇ। ਵੈਸੇ ਤਾਂ ਇਹ ਤਿੰਨੋਂ ਗਲਤੀਆਂ ਬਹੁਤ ਹੀ ਖਾਸ ਨੇ, ਇਹਨਾਂ ਨੂੰ ਤਿੰਨਾਂ ਨੂੰ ਧਿਆਨ ਨਾਲ ਸੁਣਿਓ, ਪਰ ਜੋ ਤੀਸਰੀ ਗਲਤੀ ਹੈ ਉਹ ਬਹੁਤ ਸਾਰੇ ਲੋਕ ਕਰਦੇ ਹੀ ਕਰਦੇ ਨੇ ਤੇ ਬਾਅਦ ਦੇ ਵਿੱਚ ਪਛਤਾਉਂਦੇ ਨੇ, ਇਸ ਕਰਕੇ ਉਹਨੂੰ ਧਿਆਨ ਨਾਲ ਸੁਣਿਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਪਹਿਲੀ ਗਲਤੀ ਦੀ। ਇਹ ਗਲਤੀ ਤੁਸੀਂ ਬਹੁਤ ਸਾਰੇ ਲੋਕਾਂ ਨੂੰ ਕਰਦੇ ਵੇਖਿਆ ਹੋਵੇਗਾ ਤੇ ਜਿਨ੍ਹਾਂ ਨੇ ਵੀ ਇਹ ਗਲਤੀ ਕੀਤੀ ਹੈ, ਬਾਅਦ ਦੇ ਵਿੱਚ ਤੁਸੀਂ ਇਹ ਵੀ ਵੇਖਿਆ ਹੋਵੇਗਾ ਕਿ ਉਹ ਲੋਕ ਰੁਲ ਜਾਂਦੇ ਨੇ, ਨਾਲ ਹੀ ਨਾਲ ਉਹਨਾਂ ਦਾ ਪਰਿਵਾਰ ਵੀ ਰੁਲ ਜਾਂਦਾ ਹੈ। ਤੁਸੀਂ ਇੱਕ ਗੱਲ ਯਾਦ ਕਰੋ, ਜਦੋਂ ਆਪਾਂ ਨੂੰ ਆਪਣੇ ਅਧਿਆਪਕ ਦੀਵਾਲੀ ਤੇ ਲੇਖ ਲਿਖਣ ਨੂੰ ਕਹਿੰਦੇ ਸੀ, ਆਪਾਂ ਅੰਤ ਦੇ ਵਿੱਚ ਇੱਕ ਲਾਈਨ ਲਿਖਦੇ ਹੁੰਦੇ ਸੀ ਕਿ ਦੀਵਾਲੀ ਵਾਲੇ ਦਿਨ ਕੁਝ ਲੋਕ ਜੂਆ ਖੇਡਦੇ ਨੇ, ਇਹ ਬਹੁਤ ਹੀ ਬੁਰੀ ਆਦਤ ਹੈ। ਉਹ ਗੱਲ ਐਵੇਂ ਨਹੀਂ ਲਿਖੀ ਹੁੰਦੀ ਸੀ, ਉਸ ਦੇ ਵਿੱਚ ਕੋਈ ਬਹੁਤ ਹੀ ਵੱਡਾ ਰੀਜ਼ਨ ਸੀ, ਇਸ ਕਰਕੇ ਉਹ ਗੱਲ ਲਿਖੀ ਹੁੰਦੀ ਸੀ। ਬਹੁਤ ਸਾਰੇ ਲੋਕ ਜੂਆ ਖੇਡਦੇ ਨੇ, ਇਹ ਗੱਲ ਸੱਚ ਹੈ। ਉਸ ਲਾਈਨ ਦੇ ਨਾਲ ਇੱਕ ਗੱਲ ਹੋਰ ਲਿਖੀ ਹੁੰਦੀ ਸੀ ਕਿ ਲੋਕ ਇਸ ਦਿਨ ਨਸ਼ਾ ਵੀ ਕਰਦੇ ਨੇ, ਇਹ ਵੀ ਗੱਲ ਸੱਚ ਹੈ। ਤੁਸੀਂ ਇਹ ਦੋਵੇਂ ਗਲਤੀਆਂ ਨਹੀਂ ਕਰਨੀਆਂ, ਇਹ ਗਲਤੀਆਂ ਪਹਿਲੀ ਗਲਤੀ ਵਿੱਚ ਹੀ ਆ ਜਾਂਦੀਆਂ ਨੇ। ਬਹੁਤ ਸਾਰੇ ਲੋਕ ਨਸ਼ਾ ਕਰਕੇ ਜੂਆ ਖੇਡਦੇ ਨੇ। ਜਦੋਂ ਇਨਸਾਨ ਨਸ਼ਾ ਕਰ ਲੈਂਦਾ, ਉਹਦਾ ਦਿਮਾਗ ਕੰਮ ਕਰਨਾ ਘੱਟ ਸ਼ੁਰੂ ਕਰਦਾ, ਉਹ ਬਹੁਤ ਹੀ ਸਲੋ ਆਪਣੇ ਫੈਸਲੇ ਲੈਂਦਾ, ਇਸ ਕਰਕੇ ਉਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਜੂਏ ਵਿੱਚ ਕੀ ਹਾਰ ਰਿਹਾ, ਕੀ ਜਿੱਤ ਰਿਹਾ। ਅੰਤ ਦੇ ਵਿੱਚ ਉਹਦੀ ਹਾਰ ਹੀ ਹੁੰਦੀ ਹੈ। ਕਈ ਵਾਰ ਤਾਂ ਉਹ ਇੰਨੇ ਪੈਸੇ ਹਾਰ ਜਾਂਦਾ ਕਿ ਜਦੋਂ ਅਗਲੇ ਦਿਨ ਸਵੇਰੇ ਉਸ ਦਾ ਨਸ਼ਾ ਉਤਰਦਾ ਤੇ ਫਿਰ ਉਹ ਪਛਤਾਉਂਦਾ ਕਿ ਇੰਨੇ ਪੈਸੇ ਹਾਰ ਗਏ, ਜਿੱਤਦਾ ਉਹ ਕੁਝ ਵੀ ਨਹੀਂ, ਕਿਉਂਕਿ ਜਿਹੜੀ ਚੀਜ਼ ਉਹ ਜਿੱਤਦਾ ਉਹ ਬਾਅਦ ਦੇ ਵਿੱਚ ਉੱਥੇ ਹੀ ਹਾਰ ਜਾਂਦਾ। ਇਸ ਕਰਕੇ ਨਸ਼ਾ ਕਰਨਾ ਪਾਪ ਹੈ। ਨਸ਼ਾ ਕਰਕੇ ਜੂਆ ਖੇਡੋਗੇ ਤੇ ਤੁਹਾਡਾ ਕਿੱਡਾ ਵੱਡਾ ਨੁਕਸਾਨ ਹੋਏਗਾ। ਇੱਕ ਤੇ ਤੁਸੀਂ ਆਪਣਾ ਨੁਕਸਾਨ ਕਰੋਗੇ ਤੇ ਦੂਸਰਾ ਜੋ ਤੁਸੀਂ ਪਰਿਵਾਰ ਦੇ ਵਾਸਤੇ ਪੈਸੇ ਰੱਖੇ ਹੋਣਗੇ ਉਹ ਵੀ ਜੂਏ ਦੇ ਵਿੱਚ ਹਾਰ ਜਾਓਗੇ ਤੇ ਤੁਹਾਡਾ ਪਰਿਵਾਰ ਵੀ ਰੁਲ ਜਾਏਗਾ। ਤੇ ਜਦੋਂ ਕੋਲ ਪੈਸਾ ਨਹੀਂ ਹੁੰਦਾ ਫਿਰ ਕੋਈ ਨਹੀਂ ਪੁੱਛਦਾ ਤੇ ਘਰ ਹੌਲੀ ਹੌਲੀ ਆਹਿਸਤਾ ਆਹਿਸਤਾ ਵੀਰਾਨ ਹੋਣਾ ਸ਼ੁਰੂ ਹੋ ਜਾਂਦਾ ਹੈ। ਹੋ ਸਕਦਾ ਤੁਹਾਨੂੰ ਇਹ ਲੱਤ ਲੱਗ ਜਾਵੇ। ਤੇ ਜਿਨ੍ਹਾਂ ਨੂੰ ਵੀ ਤੁਸੀਂ ਵੇਖਿਆ ਕਿ ਜਿਹੜੇ ਲੋਕ ਜੂਆ ਖੇਡਦੇ ਨੇ, ਚਾਹੇ ਕੋਈ ਗੇਮ ਖੇਡਦੇ ਨੇ, ਤੇ ਉਹ ਰੋਂਦੇ ਵੇਖੇ ਹੋਣਗੇ। ਉਹ ਕਦੀ ਇੱਦਾਂ ਨਹੀਂ ਕਹਿਣਗੇ ਕਿ ਅੱਜ ਇੰਨੇ ਪੈਸੇ ਜਿੱਤ ਲਏ। ਜੇ ਜਿੱਤ ਵੀ ਲਏ ਤੇ ਅਗਲੇ ਦਿਨ ਉਹ ਰੋਂਦੇ ਹੋਣਗੇ, ਕਿਉਂਕਿ ਉਹੀ ਪੈਸੇ ਉਹ ਫੇਰ ਹਾਰ ਜਾਂਦੇ ਨੇ। ਇਸ ਕਰਕੇ ਇਹ ਪਹਿਲੀ ਗਲਤੀ ਕਦੇ ਨਾ ਕਰਿਓ। ਹੁਣ ਗੱਲ ਕਰਦੇ ਹਾਂ ਦੂਸਰੀ ਗਲਤੀ ਦੀ। ਗਲਤੀ ਪੜ੍ਹੇ ਲਿਖੇ ਲੋਕ ਵੀ ਕਰ ਦਿੰਦੇ ਨੇ। ਬਹੁਤ ਸਾਰੇ ਲੋਕ ਕੀ ਕਰਦੇ ਨੇ, ਲੋਕ ਵਿਖਾਵਾ ਕਰਦੇ ਨੇ। ਜਿਵੇਂ ਦੀਵਾਲੀ ਤੇ ਕੋਈ ਇਨਸਾਨ ਕੋਈ ਚੀਜ਼ ਲੈ ਕੇ ਆਉਂਦਾ, ਜਿਵੇਂ ਮੰਨ ਲਓ ਕਿਸੇ ਇਨਸਾਨ ਨੇ ਸੋਨਾ ਬਣਵਾ ਲਿਆ, ਉਹ ਸੋਨਾ ਤੁਹਾਨੂੰ ਵਿਖਾਉਂਦਾ ਤੇ ਤੁਹਾਡੇ ਮਨ ਵਿੱਚ ਵੀ ਆਉਂਦਾ ਕਿਉਂ ਨਾ ਮੈਂ ਵੀ ਇਸ ਦੀਵਾਲੀ ਤੇ ਸੋਨਾ ਬਣਾਵਾਂ, ਪਰ ਤੁਹਾਡੇ ਕੋਲੇ ਪੈਸੇ ਹੈ ਨਹੀਂ। ਫਿਰ ਤੁਸੀਂ ਕੀ ਕਰਦੇ ਹੋ? ਉਹਨਾਂ ਨੂੰ ਵਿਖਾਉਣ ਵਾਸਤੇ ਕਿਤੋਂ ਨਾ ਕਿਤੋਂ ਪੈਸੇ ਉਧਾਰੇ ਫੜ ਕੇ ਫੇਰ ਸੋਨਾ ਬਣਾਉਂਦੇ ਹੋ ਜਾਂ ਕੋਈ ਇੱਦਾਂ ਦੀ ਚੀਜ਼ ਖਰੀਦਦੇ ਹੋ ਜਿਹਦੇ ਨਾਲ ਤੁਸੀਂ ਉਸ ਇਨਸਾਨ ਨੂੰ ਵਿਖਾ ਸਕੋ ਕਿ ਦੇਖ ਮੈਂ ਵੀ ਇਹ ਚੀਜ਼ ਲੈ ਕੇ ਆਇਆ। ਇਹ ਗਲਤੀ ਕਦੇ ਨਾ ਕਰਿਓ। ਕਦੀ ਵੀ ਉਧਾਰੇ ਪੈਸੇ ਫੜ ਕੇ, ਕਰਜ਼ਾ ਚੁੱਕ ਕੇ ਇਹ ਸ਼ਾਪਿੰਗ, ਇਹ ਖਰਚੇ ਨਾ ਕਰਿਓ, ਕਿਉਂਕਿ ਬਾਅਦ ਦੇ ਵਿੱਚ ਤੁਸੀਂ ਪਛਤਾਓਗੇ। ਤੁਹਾਡੇ ਕੋਲੇ ਪੈਸੇ ਹੈਗੇ ਨੇ ਫੇਰ ਹੀ ਖਰਚਾ ਕਰਿਓ। ਦੀਵਾਲੀ ਤੇ ਐਵੇਂ ਕਿਸੇ ਨੂੰ ਵੇਖ ਕੇ ਆਪਣੇ ਘਰ ਦੇ ਵਿੱਚ ਕੋਈ ਐਵੇਂ ਨਵੀਂ ਚੀਜ਼ ਨਾ ਲੈ ਕੇ ਆਇਓ। ਹਾਂ, ਪੂਜਾ ਕਰੋ, ਸ਼ੁਕਰ ਕਰੋ, ਉਹ ਮਾਲਕ ਸਭ ਕੁਝ ਦੇ ਦੇਗਾ। ਇਸ ਕਰਕੇ ਇਹ ਦੂਸਰੀ ਗਲਤੀ ਕਦੇ ਨਾ ਕਰਿਓ, ਨਹੀਂ ਤੇ ਫਿਰ ਬਾਅਦ ਦੇ ਵਿੱਚ ਪਛਤਾਓਗੇ। ਬਹੁਤ ਸਾਰੇ ਲੋਕ ਤੇ ਕਿਸ਼ਤਾਂ ਤੇ ਚੀਜ਼ ਲਿਆਉਂਦੇ ਨੇ, ਫਿਰ ਦੀਵਾਲੀ ਤਾਂ ਲੰਘ ਜਾਂਦੀ ਹੈ ਪਰ ਬਾਅਦ ਦੇ ਵਿੱਚ ਉਹ ਸਾਰਾ ਸਾਲ ਕਿਸ਼ਤਾਂ ਭਰਦੇ ਰਹਿੰਦੇ ਨੇ। ਕਿਸੇ ਨੂੰ ਵੇਖ ਕੇ ਲੋਕ ਵਿਖਾਵਾ ਨਹੀਂ ਕਰਨਾ, ਕਿਸੇ ਦੇ ਪਿੱਛੇ ਨਹੀਂ ਲੱਗਣਾ ਕਿ ਉਹ ਵੀ ਕਰ ਰਿਹਾ ਮੈਂ ਵੀ ਕਰਾਂ। ਇਸ ਕਰਕੇ ਇਹ ਗਲਤੀ ਕਦੇ ਨਾ ਕਰਿਓ। ਹੁਣ ਗੱਲ ਕਰਦੇ ਹਾਂ ਤੀਸਰੀ ਤੇ ਸਭ ਤੋਂ ਖਾਸ ਗਲਤੀ। ਇਹਨੂੰ ਤੁਸੀਂ ਧਿਆਨ ਨਾਲ ਸੁਣਿਓ। ਸੌ ਦੇ ਵਿੱਚੋਂ ਨੱਬੇ ਪਰਸੈਂਟ ਲੋਕ ਇਹ ਗਲਤੀ ਕਰਦੇ ਨੇ। ਬਹੁਤ ਸਾਰੇ ਲੋਕਾਂ ਦੇ ਕੰਮ ਰੁਕੇ ਹੁੰਦੇ ਨੇ, ਕੋਈ ਇੱਦਾਂ ਦੇ ਕੰਮ ਜੋ ਉਹਨਾਂ ਦੇ ਹੋਣੇ ਬਹੁਤ ਜ਼ਰੂਰੀ ਨੇ। ਜਿਵੇਂ ਘਰ ਦੇ ਵਿੱਚ ਕਈਆਂ ਦੇ ਕਲੇਸ਼ ਹੁੰਦਾ, ਕਈਆਂ ਦੇ ਰਿਸ਼ਤੇ ਠੀਕ ਨਹੀਂ ਹੁੰਦੇ, ਕਈ ਲੋਕਾਂ ਨੇ ਬਾਹਰ ਜਾਣਾ ਹੁੰਦਾ, ਕਈਆਂ ਦੇ ਹੋਰ ਕੋਈ ਕੰਮ ਹੁੰਦੇ ਨੇ। ਉਹਨਾਂ ਨੂੰ ਇਹ ਨਕਲੀ ਬਾਬੇ ਬੇਵਕੂਫ ਬਣਾਉਂਦੇ ਨੇ। ਜਿਹੜੇ ਲੋਕ ਕਹਿੰਦੇ ਨੇ ਕਿ ਬਾਬਾ ਜੀ ਸਾਡਾ ਆਹ ਕੰਮ ਰੁਕ ਗਿਆ, ਤੇ ਫਿਰ ਅੱਗੋਂ ਉਹ ਪਖੰਡੀ ਬਾਬਾ ਕਹਿੰਦਾ ਕਿ ਦੀਵਾਲੀ ਆਉਣ ਵਾਲੀ ਹੈ, ਆਪਾਂ ਤੁਹਾਡਾ ਇਹ ਢਾਲਾ ਲਾ ਕੇ ਕੰਮ ਕਰ ਦਿਆਂਗੇ, ਦੀਵਾਲੀ ਤੇ ਕੰਮ ਬਹੁਤ ਹੀ ਵਧੀਆ ਹੁੰਦਾ। ਇੱਦਾਂ ਦੀਆਂ ਗੱਲਾਂ ਕਰਕੇ ਤੁਹਾਨੂੰ ਬੇਵਕੂਫ ਬਣਾਉਂਦੇ ਨੇ ਤੇ ਤੁਹਾਡੀ ਮਿਹਨਤ ਦੀ ਕਮਾਈ ਲੈ ਲੈਂਦੇ ਨੇ। ਇਸ ਕਰਕੇ ਇਹਨਾਂ ਦੀਆਂ ਗੱਲਾਂ ਵਿੱਚ ਕਦੀ ਨਹੀਂ ਆਉਣਾ। ਇਹ ਢਾਲੇ ਢੂਲੇ ਕੁਝ ਨਹੀਂ ਕਰਦੇ। ਤੁਸੀਂ ਸੋਚਦੇ ਹੋ ਕਿ ਦੀਵਾਲੀ ਆ ਰਹੀ ਹੈ, ਇੱਦਾਂ ਕੋਈ ਟੂਣੇ ਟੱਪੇ ਕਰਨ ਦੇ ਨਾਲ ਤੁਹਾਡੇ ਕੰਮ ਚੱਲ ਪੈਣਗੇ। ਉਹ ਲੋਕ ਤੁਹਾਨੂੰ ਬੇਵਕੂਫ ਬਣਾ ਕੇ ਤੁਹਾਡੇ ਪੈਸੇ ਲੈ ਲੈਂਦੇ ਨੇ। ਇਸ ਕਰਕੇ ਇਹ ਗਲਤੀ ਕਦੇ ਨਾ ਕਰਿਓ। ਕਿਸੇ ਨੂੰ ਵੀ ਆਪਣੀ ਮਿਹਨਤ ਦੀ ਕਮਾਈ ਨਾ ਦਿਓ। ਇਹਨਾਂ ਪਖੰਡੀ ਬਾਬਿਆਂ ਤੋਂ ਵੀ ਬਚੋ। ਇਹ ਲੋਕ ਸਿਰਫ ਦੀਵਾਲੀ ਦੀ ਆੜ ਦੇ ਵਿੱਚ ਤੁਹਾਡੇ ਕੋਲੋਂ ਪੈਸੇ ਲੈ ਲੈਂਦੇ ਨੇ, ਤੁਹਾਨੂੰ ਠੱਗ ਲੈਂਦੇ ਨੇ, ਕਰਦੇ ਕੁਝ ਨਹੀਂ, ਕਿਉਂਕਿ ਇਹਨਾਂ ਕੋਲੇ ਕੁਝ ਨਹੀਂ ਹੁੰਦਾ। ਇਹ ਤੀਸਰੀ ਗਲਤੀ ਬਹੁਤ ਸਾਰੇ ਲੋਕ ਕਰਦੇ ਨੇ, ਇਸ ਨੂੰ ਕਦੀ ਨਾ ਕਰਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।